ਹਾਂਜੀ ਗਰੁੱਪ ਵਾਲੇ ਵੀਰੇ, ਠੀਕ ਠਾਕ ਹੋ? ਵੀਰੇ, ਆਪਾਂ ਨੂੰ ਨਾ ਕਈ ਵਾਰੀ ਆਪਣੇ ਜਿਹੜੇ ਦੁਨੀਆ ਤੋਂ ਗਏ ਹੁੰਦੇ ਨੇ, ਉਹ ਪਤਾ ਨਹੀਂ ਲੱਗਦਾ ਵੀ ਕਿਹੜੇ ਵੇਲੇ ਯਾਦ ਆ ਜਾਣ, ਠੀਕ ਹੈ। ਜਦੋਂ ਜਦੋਂ ਯਾਦ ਆਉਂਦਾ ਤਾਂ ਬਹੁਤ ਮਨ ਖਰਾਬ ਹੁੰਦਾ। ਉਦੋਂ ਐਂ ਲੱਗਦਾ ਵੀ ਆਪਾਂ ਉਸ ਟਾਈਮ ਉਹਨਾਂ ਦੀ ਕਦਰ ਨਹੀਂ ਕੀਤੀ ਤੇ ਹੁਣ ਅੱਜ ਉਹ ਹੁੰਦਾ ਤਾਂ ਮੈਂ ਉਹਦੀ ਕਦਰ ਕਰਦਾ। ਤੇ ਕਿਸੇ ਦਾ ਪਿਓ ਨਹੀਂ ਹੁੰਦਾ, ਕਿਸੇ ਦੀ ਮਾਂ ਨਹੀਂ ਹੁੰਦੀ, ਠੀਕ ਹੈ ਜੀ। ਤੇ ਅੱਜ ਬੈਠੇ ਬੈਠੇ ਨਾ ਮੇਰੇ ਉੱਤੇ ਮੇਰੇ ਦਿਮਾਗ 'ਚ ਮੈਂ ਚਾਰ ਕੁ ਲਾਈਨਾਂ ਸੁਣੀਆਂ ਸੀ, ਤੁਹਾਡੇ ਨਾਲ ਸਾਂਝੀਆਂ ਕਰਦਾ। ਤੇ ਉਹ ਲਾਈਨਾਂ ਇਦਾਂ ਸੀ: ਉਹ ਸਾਈਕਲ ਤੋਂ ਆ ਗਏ ਗੱਡੀਆਂ ਤੇ, ਉਹ ਚੌਂਦੀ ਛੱਤ ਤੋਂ ਕੋਠੀਆਂ ਵੱਡੀਆਂ ਤੇ। ਉਹ ਸਾਈਕਲ ਤੋਂ ਆ ਗਏ ਗੱਡੀਆਂ ਤੇ, ਚੌਂਦੀ ਛੱਤ ਤੋਂ ਕੋਠੀਆਂ ਵੱਡੀਆਂ ਤੇ। ਅੱਜ ਕਰਕੇ ਸਾਡੇ ਵੱਲ ਨੂੰ ਹਰ ਕੋਈ ਗੌਰ ਵੇਖਦਾ, ਜੇ ਬਾਪੂ ਜਿਉਂਦਾ ਹੁੰਦਾ ਪੁੱਤ ਦੀ ਟੌਰ ਵੇਖਦਾ। ਜੇ ਬਾਪੂ ਜਿਉਂਦਾ ਹੁੰਦਾ ਪੁੱਤ ਦੀ ਟੌਰ ਵੇਖਦਾ। ਉਹੀ ਗੱਲ ਹੈ ਵੀਰੋ, ਜਿਨ੍ਹਾਂ ਕੋਲ ਇਹ ਕੀਮਤੀ ਜਾਨਾਂ, ਕੀਮਤੀ ਦੇਵਤੇ ਹੈਗੇ ਨੇ, ਉਹਨਾਂ ਦੀ ਕਦਰ ਕਰ ਲਿਆ ਕਰੋ। ਮੁੜ ਕੇ ਮੌਕਾ ਨਹੀਂ ਰੱਬ ਦਿੰਦਾ ਹੈਗਾ, ਠੀਕ ਹੈ ਜੀ। ਫਿਰ ਅੱਜ ਹੁਣ ਹਾਲਾਤ ਕਈ ਵਾਰ ਐਡਾ ਮਨ ਖਰਾਬ ਹੁੰਦਾ ਯਾਰ ਵੀ ਅਸੀਂ ਉਹਨਾਂ ਦੀ ਐਂ ਵੀ ਸਾਨੂੰ ਗਾਲ ਕੱਢ ਕੇ ਬੁਲਾ ਲਏ ਕਿਸੇ ਪਾਸਿਓਂ, ਤੇ ਅਸੀਂ ਗਾਲ ਜਿੱਧਰੋਂ ਆਈ ਉੱਧਰ ਜਾ ਕੇ ਦੇਖੀ ਕਿੱਥੇ ਪਿਓ ਬੈਠਾ ਸਾਡਾ ਹੈਂ। ਵੀ ਇੱਦਾਂ ਨਾ ਯਾਰ, ਬਾਕੀ ਕਲਯੁੱਗ ਦਾ ਜ਼ੋਰ ਹੈ। ਅੱਜ ਕੱਲ੍ਹ ਭੈਣ ਭਰਾਵਾਂ ਦੀ ਨਹੀਂ ਆਪਸ 'ਚ ਬਣਦੀ, ਸਭ ਕਲ ਕਲਯੁੱਗ ਦੇ ਕਰਕੇ ਆ ਇਹ। ਬਾਕੀ ਮੇਰਾ ਵੀਰ, ਸਾਰੇ ਇਕੱਠੇ ਰਿਹਾ ਕਰੋ, ਇਕੱਠੇ ਬੈਠਿਆ ਕਰੋ। ਮੰਨ ਲਓ ਕਈ ਵਾਰੀ ਨਾ ਜਿਵੇਂ ਆਪਾਂ ਭੈਣ ਭਰਾ ਹੁੰਦੇ ਆ ਸਾਰੇ, ਕਦੇ ਵੀ ਨਾ ਇਕੱਠੇ ਬੈਠੇ ਹੋ ਜਿਨ੍ਹਾਂ ਦੇ ਮਾਂ ਪਿਓ ਨਹੀਂ ਹੈਗੇ, ਤੇ ਤੁਹਾਨੂੰ ਉਹਨਾਂ ਦੇ ਵਿੱਚੋਂ ਕਿਸੇ ਦੇ ਵਿੱਚੋਂ ਪਿਓ ਦਾ ਹਾਸਾ ਦਿਸੂਗਾ, ਕਿਸੇ ਦੇ ਵਿੱਚੋਂ ਮਾਂ ਦਿਸੂਗੀ, ਠੀਕ ਹੈ। ਪਰ ਉਹੀ ਗੱਲ ਆ ਨਾ, ਕਲਯੁੱਗ ਦਾ ਜ਼ੋਰ ਆ, ਬਹਿਣ ਨਹੀਂ ਦਿੰਦਾ ਹੈਗਾ। ਤੇ ਵੀਰੇ, ਜਿਹੜੀ ਚਾਰ ਦਿਨ ਦੀ ਜ਼ਿੰਦਗੀ ਹੈ ਨਾ, ਭੈਣ ਭਰਾਵਾਂ ਨਾਲ ਬਣਾ ਕੇ ਰੱਖਿਆ ਕਰੋ। ਹੋ ਸਕਦਾ ਮੇਰੀ ਮੇਰੀ ਵੀ ਨਾ ਬਣਦੀ ਹੋਵੇ, ਤੇ ਕੋਸ਼ਿਸ਼ ਇਹੀ ਕਰਿਆ ਕਰੋ ਵੀ ਰਿਸ਼ਤੇ ਨਿਭਦੇ ਰਹਿਣ, ਠੀਕ ਹੈ। ਕੋਈ ਪਤਾ ਨਹੀਂ ਕਦੋਂ ਕਿੱਥੋਂ ਕਿਹਦਾ ਟਾਈਮ ਆ ਜੇ। ਫਿਰ ਮੁੜ ਕੇ ਇੱਕ ਕਿਸੇ ਨਾਲ ਜ਼ਿਆਦਾ ਚਿਰ ਰੁੱਸਿਆ ਨਾ ਕਰੋ। ਕਈ ਵਾਰੀ ਬੰਦਾ ਰੁੱਸੇ ਹੀ ਤੁਰ ਜਾਂਦਾ ਦੁਨੀਆ ਤੋਂ, ਠੀਕ ਹੈ ਜੀ। ਇੱਦਾਂ ਮੇਰਾ ਵੀਰ ਹੱਸ ਖੇਡ ਕੇ ਤੇ ਮਾਪਿਆਂ ਮਾਂ ਪਿਓ ਦੀ ਕਦਰ ਕਰਿਆ ਕਰੋ। ਜਿਨ੍ਹਾਂ ਕੋਲ ਨਹੀਂ ਹੈਗੇ ਨਾ, ਉਹਨਾਂ ਨੂੰ ਇਹਨਾਂ ਦੀ ਕੀਮਤ ਪਤਾ ਲੱਗ ਗਈ, ਤੇ ਜਿਨ੍ਹਾਂ ਕੋਲ ਹੈਗੇ ਨੇ ਉਹ ਟਿੱਚ ਸਮਝਦੇ ਨੇ। ਠੀਕ ਹੈ ਜੀ। ਮੈਂ ਤਾਂ ਫਿਰ ਇਹੀ ਸੁਨੇਹਾ ਦਿੰਦਾ ਹੁੰਨਾ ਵੀ ਹਰ ਇੱਕ ਦੇ ਵਿੱਚ ਰੱਬ ਵੱਸਦਾ, ਮਾਂ ਪਿਓ ਰੱਬ ਤੋਂ ਵੀ ਉੱਤੇ ਨੇ, ਕਿਉਂਕਿ ਇੱਥੇ ਆਪਣੀ ਪਰਵਰਿਸ਼ ਕਰਦੇ ਨੇ, ਭੁੱਖੇ ਤਿਹਾਏ ਰਹਿ ਕੇ, ਇਹਨਾਂ ਦੀ ਕਦਰ ਕਰਿਆ ਕਰੋ। ਠੀਕ ਹੈ ਜੀ। ਚੰਗਾ ਵੀਰੋ, ਜੇ ਗੱਲ ਚੰਗੀ ਲੱਗੀ ਤਾਂ ਦੱਸਿਓ, ਜੇ ਮਾੜੀ ਲੱਗੀ ਤਾਂ ਵੀ ਦੱਸਿਓ। ਮੇਰੇ ਮਨ 'ਚ ਜਦੋਂ ਵੀ ਕੋਈ ਗੱਲ ਆ ਜਾਂਦੀ, ਮੈਂ ਪਾ ਦਿੰਦਾ ਵੀ ਚੱਲ ਕਿਤੇ ਨਾ ਕਿਤੇ ਸਾਡੇ ਵੀਰ ਕਿਸੇ ਦਾ ਭਲਾ ਹੋ ਜੇ। ਚੰਗਾ ਵੀਰਿਓ, ਜਿਉਂਦੇ ਵਸਦੇ ਰਹੋ।